PRTC ਅਤੇ ਪੰਜਾਬ ਰੋਡਵੇਜ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਚੱਲ ਰਿਹਾ ਰੋਸ ਪ੍ਰਦਰਸ਼ਨ ਅੱਜ ਤੀਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ, ਜਿਸ ਦੇ ਦੌਰਾਨ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਫਰੀਦਕੋਟ ਪ੍ਰਸ਼ਾਸਨ ਵੱਲੋਂ ਫਰੀਦਕੋਟ ਦੇ ਬੱਸ ਸਟੈਂਡ ਨੂੰ ਛਾਉਣੀ ਦਾ ਰੂਪ ਦੇ ਦਿੱਤਾ ਹੋਇਆ ਹੈ ਅਤੇ ਚੱਪੇ ਚੱਪੇ ਤੇ ਪੁਲਿਸ ਫੋਰਸ ਤੈਨਾਤ ਕੀਤੀ ਹੋਈ ਹੈ। ਹਾਲਾਤ ਕੁਝ ਠੀਕ ਨਹੀਂ ਲੱਗ ਰਹੇ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਹੱਲ ਸੰਬੰਧੀ ਪੰਜਾਬ ਸਰਕਾਰ ਵੱਲੋਂ ਯੂਨੀਅਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਅਜੇ ਤੱਕ ਕੋਈ ਫੈਸਲਾ ਨਹੀਂ ਆਇਆ।
ਟਰਾਂਸਪੋਰਟ ਮੰਤਰੀ ਮੁਰਦਾਬਾਦ, PRTC ਚੇਅਰਮੈਨ ਮੁਰਦਾਬਾਦ, ਕਿਲੋਮੀਟਰ ਬੱਸਾਂ ਟੈਂਡਰ ਰੱਦ ਕਰੋ, ਕਿਲੋਮੀਟਰ ਬੱਸਾਂ ਟੈਂਡਰ ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਜ਼ੋਰ ਦੀ ਪਿੱਟਾ ਹਾਏ ਹਾਏ, ਮਾਰ ਤੇ ਭੁੱਖੇ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਦੇ ਹਾਲਾਤ ਦੇਖ ਕੇ ਕੀ ਲੱਗਦਾ?
ਅੱਜ ਦੇ ਹਾਲਾਤ, ਸਾਡਾ ਜਿਹੜਾ ਧਰਨਾ ਹੈ ਉਹ ਸ਼ਾਂਤਮਈ ਚੱਲ ਰਿਹਾ ਹੈ, ਪਰ ਜਿੱਦਾਂ ਹੀ ਆ ਪ੍ਰਸ਼ਾਸਨ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਫੋਰਸ ਹੈ ਲੱਗਦੀ ਜਿਵੇਂ ਕੋਈ ਇੱਥੇ ਅੱਤਵਾਦੀ ਆ ਕੇ ਬੈਠ ਗਏ ਹੋਣ, ਕਿਉਂਕਿ ਸਾਡਾ ਤੁਹਾਨੂੰ ਪਹਿਲਾਂ ਵੀ ਦੇ ਜਾਣਕਾਰੀ ਦਿੱਤੀ ਹੈ ਕਿ ਸਾਡਾ ਕੋਈ ਧਰਨਾ ਮੁਜ਼ਾਹਰਾ ਨਹੀਂ ਸੀ, ਸਾਡਾ ਸਿਰਫ ਗੇਟ ਰੈਲੀ ਜਿਹੜਾ ਇਹਨਾਂ ਧਰਨੇ ਦੇ ਰੂਪ ਵਿੱਚ ਕਰਤੀ।
ਤੇ ਕੱਲ ਵੀ ਸਾਡਾ ਧਰਨਾ ਜਿਹੜਾ ਸ਼ਾਂਤਮਈ ਚੱਲਿਆ, ਅੱਜ ਵੀ ਸਾਡਾ ਜਿਹੜਾ ਧਰਨਾ ਸ਼ਾਂਤਮਈ ਚੱਲੂਗਾ। ਸਾਡੀ ਮੀਟਿੰਗ ਟਰਾਂਸਪੋਰਟ ਮੰਤਰੀ ਨਾਲ ਚੱਲ ਰਹੀ ਆ। ਜੇਕਰ ਉੱਥੇ ਸਾਡਾ ਕੋਈ ਹੱਲ ਨਹੀਂ ਨਿਕਲਦਾ ਤਾਂ ਜੋ ਵੀ ਅੱਗੇ ਜਥੇਬੰਦੀ ਵੱਲੋਂ ਅਗਲਾ ਐਕਸ਼ਨ ਆਊਗਾ, ਉਸ ਤੇ ਹੀ ਐਕਸ਼ਨ ਅਗਲਾ ਲੀਕਾਂਗੇ। ਪਰ ਇੱਥੇ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਗਿੱਦੜ ਧਮਕੀਆਂ ਦਿੱਤੀ ਜਾ ਰਹੀਆਂ ਹੈ। ਇਹ ਸਾਡੇ ਜੋ ਨਾਲ ਦੇ ਸਾਥੀ, ਇਹਨਾਂ ਨੂੰ ਫਾਰਗੇ ਲੈਟਰ ਦੇ ਦਿੱਤੇ ਗਏ ਆ। ਅਸੀਂ ਇਹੋ ਜਿਹੇ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਰੋਡਵੇਜ਼ ਦੋ ਹਜ਼ਾਰ ਗਿਆਰਾਂ ਤੋਂ ਆ ਰਹੀ ਹੈ ਤੇ PRTC 'ਚ ਸਾਨੂੰ ਜੋ ਦੋ ਹਜ਼ਾਰ ਇੱਕੀ 'ਚ ਆ ਰਹੀ ਹੈ, ਕਿਉਂਕਿ ਇਹ ਉਹ ਸਾਥੀ ਨੇ ਜਿਨ੍ਹਾਂ ਸੰਘਰਸ਼ੀ ਯੋਧੇ ਨੇ, ਜਿਨ੍ਹਾਂ ਦੋ ਹਜ਼ਾਰ ਚੌਦਾਂ ਵਿੱਚ ਵੀ ਸੰਘਰਸ਼ ਕੀਤਾ ਸੀ, ਜਿਨ੍ਹਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ ਸੀ, ਇਹ ਕੋਰਟ ਰਾਹੀਂ ਬਹਾਲ ਹੋ ਕੇ ਵਾਪਸ ਆਇਆ। ਤੇ ਇਹਨਾਂ ਨੂੰ ਕਿਉਂਕਿ ਇੱਕ ਸੰਘਰਸ਼ੀ ਯੋਧੇ ਹੋਣ ਕਰਕੇ ਇਹਨਾਂ ਫਿਰ ਵੀ ਆਪਣਾ ਆਪਣੇ ਹੱਕ ਲੈਣ ਲਈ, ਆਪਣੇ ਮਹਿਕਮੇ ਨੂੰ ਬਚਾਉਣ ਲਈ ਨਾਲ ਦੀ ਨਾਲ ਖੜੇ ਆ। ਪਰ ਮੈਨੇਜਮੈਂਟ ਵਾਰ-ਵਾਰ ਗਿੱਦੜ ਧਮਕੀਆਂ ਆ ਜਿਹੜੇ ਲੈਟਰ ਦੇ ਰਹੀ ਆ, ਇਹਨਾਂ ਤੋਂ ਅਸੀਂ ਡਰਨ ਵਾਲੇ ਨਹੀਂ ਕਿ ਸਾਡੇ ਸਾਥੀ ਜਿਹੜੇ ਸਾਡੇ ਯੋਧੇ ਆ, ਉਹ ਆਪਣਾ ਪੂਰੇ ਆਪਣੇ ਹੱਕਾਂ ਲਈ ਡਟੇ ਹੋਏ ਆ। ਦੱਸਣਾ ਚਾਹੁੰਦਾ ਕਿ ਚਲੋ ਸਾਨੂੰ ਜਿਹੜੇ ਆ ਲੈਟਰ ਦੇ ਰਹੀ ਆ, ਅਸੀਂ ਇਹਨੂੰ ਪ੍ਰੇਮ ਪੱਤਰ ਸਮਝਦੇ ਆ। ਮਹਿਕਮੇ ਨੂੰ ਇਹ ਯਾਦ ਹੈ ਕਿ ਅਸੀਂ ਸ਼ਾਇਦ ਇਹਨਾਂ ਬੰਦੇ ਆ, ਕਿਉਂਕਿ ਜਦੋਂ ਵੀ ਇਹ ਕਿਸੇ ਪੁੱਛ ਲੈਂਦੇ ਆ, ਇਹਨਾਂ ਨੇ ਕਹਿੰਦਾ ਤੁਸੀਂ ਠੇਕੇਦਾਰ ਦੇ ਬੰਦੇ ਜੇ, ਠੇਕੇਦਾਰ ਦੇ ਬੰਦੇ ਆ। ਪਰ ਕਿਤੇ ਨਾ ਕਿਤੇ ਹੁਣ ਅੱਜ ਮਹਿਕਮੇ ਨੂੰ ਇਹ ਯਾਦ ਆ ਰਹੀ ਹੈ ਕਿ ਅਸੀਂ ਸ਼ਾਇਦ ਮਹਿਕਮੇ ਬੰਦੇ ਆ। ਜਿਹੜੇ ਆਪਣੇ ਟਰਾਂਸਪੋਰਟ ਮੰਤਰੀ ਤੀਜੇ ਦਿਨ ਕੁਰਾਲੀ ਪਹੁੰਚ ਜਾਂਦੇ ਆ, ਪਰਸੋਂ ਲਾਜ ਆਪਣੇ ਮੁੱਖ ਮੰਤਰੀ ਪਹੁੰਚੇ ਖੜੇ ਸੀ। ਇੱਕ ਜੇ ਬੱਸ ਨਹੀਂ ਰੁਕੀ, ਬੱਸ ਓਵਰਲੋਡ ਕਰਕੇ ਨਹੀਂ ਰੁਕੀ, ਉਹਦੇ ਕਰਕੇ ਤਾਂ ਪਹੁੰਚ ਗਏ। ਪਿਛਲੇ ਦਿਨਾਂ 'ਚ ਇੱਕ ਸਾਡੇ ਸਾਥੀ ਦਾ ਹੀ ਕੁਰਾਲੀ ਵਿੱਚ ਕਤਲ ਹੋਇਆ ਸੀ, ਉਹਦੇ ਪਰਿਵਾਰ ਵਾਸਤੇ ਨਾ ਤਾਂ ਕੋਈ ਮੰਤਰੀ ਨਾ ਕੋਈ ਸੰਤਰੀ ਪਹੁੰਚਿਆ, ਤੇ ਉਲਟਾ ਜੇ ਸਾਨੂੰ ਉਹਨੂੰ ਕੋਈ ਦਵਾਉਣਾ ਪਿਆ ਤੇ ਸੰਘਰਸ਼ ਦੇ ਰਾਹ ਪੈ ਗਏ। ਅਸੀਂ ਆਪਣਾ ਜਿਹੜਾ ਧਰਨਾ ਮੁਜ਼ਾਹਰਾ, ਪ੍ਰਸ਼ਾਸਨ ਨੂੰ ਬੇਨਤੀ ਕਰਦੇ, ਜਿਹੜਾ ਸਾਡਾ ਧਰਨਾ ਮੁਜ਼ਾਹਰਾ ਸ਼ਾਂਤਮਈ ਚੱਲ ਰਿਹਾ, ਸਾਡੇ ਕਿਸੇ ਵੀ ਜਿਹੜਾ ਸਾਥੀ ਉਹਦੇ ਕੋਈ ਵਧੀਕੀ ਨਾ ਕੀਤੀ ਜਾਵੇ, ਸਾਡੇ ਤੇ ਕਿਸੇ ਤਰ੍ਹਾਂ ਕੋਈ ਵਧੀਕੀ ਨਾ ਕੀਤੀ ਜਾਵੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਪ੍ਰਾਈਵੇਟ ਆ ਤਾਂ ਇੱਕ ਮਿੰਟ ਵਿੱਚ ਪ੍ਰਾਈਵੇਟ ਦੇ ਗਲੇ ਵਿੱਚ ਹੱਥ ਪਾ ਲੈਂਦੇ ਆ। ਅੱਜ ਇਹਨਾਂ ਦੇ ਹੱਕਾਂ ਦੀ ਗੱਲ ਆ ਰਹੀ ਆ, ਆਪਣੇ ਮਹਿਕਮੇ ਬਚਾਉਣ ਦੀ ਗੱਲ ਆ ਰਹੀ ਆ। ਕਿਤੇ ਜੇ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਕੋਈ ਵਧੀਕੀ ਕੀਤੀ ਗਈ ਤੇ ਇੱਟ ਦਾ ਜਵਾਬ ਪੱਥਰ ਨਾਲ ਜ਼ਰੂਰ ਦਿੱਤਾ ਜਾਊਗਾ।
ਪ੍ਰਧਾਨ ਜੀ, ਇੱਕ ਵਿਭਾਗ ਵੱਲੋਂ ਵੀ ਕੋਈ ਨੋਟਿਸ ਵਗੈਰਾ ਜਾਰੀ ਹੋਇਆ ਦੱਸਿਆ ਜਾ ਰਿਹਾ?
ਤੁਹਾਨੂੰ ਉਹੀ ਦੱਸ ਰਿਹਾ ਕਿ ਅਸੀਂ ਐਸੇ ਕੋਈ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਵਿਭਾਗ ਆਪਣੇ ਹਰ ਤਰ੍ਹਾਂ ਦੇ, ਪਹਿਲਾਂ ਇਹਨਾਂ ਨੇ ਵਰਕਰਾਂ ਨੂੰ ਜੋ ਆ ਪੁਲਿਸ ਵੱਲੋਂ ਡਰਾ ਧਮਕਾ ਕੇ ਚਲਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਬੰਦੇ ਚੱਲੇ। ਉਸ ਤੋਂ ਬਾਅਦ ਵੈਸੇ ਜੀਐਮ ਸਾਹਿਬ ਨੇ ਕੱਲੇ ਕੱਲੇ ਵਰਕਰ ਨੂੰ ਅੰਦਰ ਬੁਲਾ ਕੇ ਡਰਾਇਆ ਧਮਕਾਇਆ, ਨਹੀਂ ਚੱਲੇ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜੇ ਪ੍ਰੇਮ ਪੱਤਰ ਆਹੀ ਕਹਿ ਸਕਦੇ ਆ, ਉਹ ਦੇਣੇ ਸ਼ੁਰੂ ਕਰਤੇ ਆ। ਪਰ ਜਿਹੜੇ ਸਾਡੇ ਸਾਥੀ ਏ, ਉਹ ਆਪਣੇ ਹੱਕਾਂ ਲਈ ਪੂਰੇ ਡਟੇ ਹੋਏ ਆ। ਉਹ ਇਹੋ ਜਿਹੇ, ਕਿਉਂਕਿ ਜੇਕਰ ਇਹ ਨੌਕਰੀ ਕੱਢਣ ਦੀ ਗੱਲ ਕਰਦੇ ਆ, ਜੇ ਅਦਾਰਾ ਬਚੂਗਾ ਨੌਕਰੀਆਂ ਤਾਂ ਕਰਨੀਆਂ ਪੈਣਗੀਆਂ। ਜੇ ਕਿ ਇੱਕ ਕਿਲੋਮੀਟਰ ਬੱਸ ਅੱਜ ਪਾਉਂਦੇ ਨੇ, ਜੇ ਅੱਜ ਕੱਢ ਦੇਣਗੇ ਕੋਈ ਦਿੱਕਤ ਨਹੀਂ, ਅਸੀਂ ਕੋਈ ਆਪਣਾ ਰੁਜ਼ਗਾਰ ਹੋਰ ਕਰਾਂਗੇ। ਜੇਕਰ ਇਹੀ ਛੇ ਸਾਲ ਸੱਤ ਸਾਲ ਬਾਅਦ ਕੱਢਣਗੇ, ਕਿਉਂਕਿ ਜਿਵੇਂ ਜਿਵੇਂ ਮਹਿਕਮੇ ਨੂੰ ਪ੍ਰਾਈਵੇਟੇਸ਼ਨ ਕਰਕੇ ਕਿਲੋਮੀਟਰ ਬੱਸਾਂ ਪਾ ਕੇ ਕਰਨਗੇ, ਇਹ ਮਹਿਕਮਾ ਖਤਮ ਕਰਨਗੇ। ਜਿਵੇਂ ਪਿਛਲੇ ਦਿਨਾਂ 'ਚ ਇਹਨਾਂ ਨੇ ਦੱਸਿਆ ਤੁਹਾਨੂੰ ਕਿ ਬੱਸ ਸਟੈਂਡ ਬਾਹਰ ਕੱਢਤੇ ਹਰੇਕ ਜ਼ਿਲ੍ਹੇ ਦੇ, ਪਟਿਆਲੇ ਬੱਸ ਸਟੈਂਡ ਕੱਢਤਾ, ਨਿਲਾਮੀ ਵਾਸਤੇ ਕਰਤਾ, ਜੋ ਆਪਣੀ ਯੂਨੀਵਰਸਿਟੀ ਦੀ ਜ਼ਮੀਨਾਂ ਉਹਨਾਂ ਨੂੰ ਵੇਚਣ ਦੀ ਇਹਨਾਂ ਨਿਲਾਮੀ ਕਰਤੀ।
ਫਰੀਦਕੋਟ ਵੀ ਪਿਛਲੇ ਦਿਨਾਂ ਬਾਅਦ ਗੱਲ ਆਈ ਸੀ, ਬੱਸ ਸਟੈਂਡ ਜਿਹੜਾ ਬਾਹਰ ਕੱਢਿਆ ਜਾਊਗਾ, ਕਿ ਇਹਨਾਂ ਨੂੰ ਵੇਚਣ ਦੀ ਤਿਆਰੀ ਕਰ ਰਹੀ ਹੈ। ਜੋ ਸ਼ਹਿਰ ਦੇ ਘੁੱਗ ਵਿੱਚ ਜਿਵੇਂ ਆ ਸਰਕਾਰੀ ਪ੍ਰਾਪਰਟੀਆਂ ਵਸੀਆਂ, ਉਹਨਾਂ ਨੂੰ ਵੇਚਣ ਵਾਲੇ ਪਾਸੇ ਸਰਕਾਰ ਚੱਲ ਰਹੀ ਆ। ਜਿਹੜੀ ਆਮ ਸੱਤਾ 'ਚ ਆਮ ਲੋਕਾਂ 'ਚ ਗੱਲ ਕਹਿ ਗਏ ਸੀ ਕਿ ਆਮ ਘਰਾਂ ਤੋਂ ਸਰਕਾਰ ਚੱਲੇਗੀ, ਪਿੰਡਾਂ ਸਰਕਾਰ ਚੱਲੇਗੀ, ਉਹ ਅੱਜ ਦਿੱਲੀ ਦੇ ਹੁਕਮਰਾਨ ਚਲਾ ਰਹੇ ਆ। ਇਹ ਜਿਹੜੀਆਂ ਕਿਲੋਮੀਟਰ ਬੱਸਾਂ, ਇਹ ਨਾ ਸੋਚਣ ਕਿ ਇਹ ਕੋਈ ਛੋਟੀਆਂ ਮੋਟੀਆਂ ਕੰਪਨੀਆਂ ਪੈਣਗੀਆਂ, ਇਹ ਦਿੱਲੀ ਦੇ ਆਕਾ ਦੀਆਂ, ਰਾਘਵ ਚੱਢੇ ਵਰਗੇ ਦੇ ਬੰਦਿਆਂ ਪੈਣੀਆਂ, ਕਿਉਂਕਿ ਇਹਨਾਂ ਨੇ ਜਿਹੜੀ ਪ੍ਰਾਈਵੇਟਾਈਜੇਸ਼ਨ ਕਰਨੀ ਆ ਉਹ ਉਹ ਵੱਡੀਆਂ ਵੱਡੀਆਂ ਕੰਪਨੀਆਂ ਨੇ ਕਰਾਉਣੀ ਆ।
ਪ੍ਰਧਾਨ ਜੀ, ਜਿਸ ਤਰ੍ਹਾਂ
ਅੱਜ ਪਿਛਲੇ ਦਿਨਾਂ 'ਚ ਦੇਖਿਆ ਸੀਗਾ ਵੀ ਜਿਵੇਂ ਅਹ ਇਹਨਾਂ ਨੇ ਮਤਲਬ ਕਿ ਯਾਤਰਾ ਜਿਹੜੀ ਸ਼ੁਰੂ ਕੀਤੀ ਸੀਗੀ, ਤੀਰਥ ਯਾਤਰਾ, ਉਹਦੇ ਲਈ ਜਿਹੜੀ ਦਿੱਲੀ ਦੀ ਗੱਡੀਆਂ ਉਪਲਬਧ ਕੀਤੀਆਂ ਗਈਆਂ ਨੇ, ਪੰਜਾਬ 'ਚ ਗੱਡੀਆਂ?
ਨਹੀਂ ਨਹੀਂ ਜੀ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਨੂੰ ਜਿੱਦਾਂ ਹੁਣ ਮੈਂ ਦੱਸ ਹੀ ਦਿੱਤਾ ਕਿ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ ਕਿ ਇਹ ਸਾਰਾ ਕੁਝ ਪੰਜਾਬ ਦਾ ਆਪਣੇ ਦਿੱਲੀ ਦੇ ਆਕਾ ਦੇਣਾ ਚਾਹੁੰਦੇ ਆ। ਜਿੰਨਾ ਵੀ ਹੁਣ ਆ ਪ੍ਰੋਗਰਾਮ ਆਪਣੇ ਤੀਰਥ ਯਾਤਰਾ ਦੇ ਸ਼ਹੀਦੀ ਦਿਹਾੜੇ ਤੇ ਚਲਾਇਆ ਇਹਨਾਂ ਨੇ, ਉਹਦੇ 'ਚ ਜੋ ਗੱਡੀਆਂ ਆਈਆਂ ਨੇ ਉਹ ਫਰੀਦਕੋਟ ਸ਼ਹਿਰ ਵਿੱਚ ਬਾਰਾਂ ਗੱਡੀਆਂ ਯੂਪੀ ਨੰਬਰ ਆਈਆਂ ਨੇ। ਆਲ ਪੰਜਾਬ 'ਚ ਜਿੰਨੀਆਂ ਗੱਡੀਆਂ ਆਈਆਂ ਸਾਰੀਆਂ ਯੂਪੀ ਨੰਬਰ ਆਈਆਂ, ਉਹਨਾਂ ਨੂੰ ਤਿਆਰ ਕਰਾ ਕੇ। ਕਿਉਂ ਪੰਜਾਬ 'ਚ ਗੱਡੀਆਂ ਨਹੀਂ ਹੈਗੀਆਂ? ਜੇ ਕੋਈ ਪੈਸੇ ਦੇਣੇ ਆ ਉਹ ਬਾਹਰ ਦੇ ਯੂਪੀ ਦੇ ਬੰਦਿਆਂ ਨੂੰ, ਜੇਕਰ ਫ੍ਰੀ ਸਫ਼ਰ ਸਹੂਲਤ ਕਰਾਉਣਾ ਹੈ ਉਹ ਪੰਜਾਬ ਦੀ ਸਰਕਾਰੀ ਬੱਸਾਂ ਨੂੰ। ਲਾਲਜੀਤ ਭੁੱਲਰ ਸਾਹਿਬ ਵੱਲੋਂ ਬੜੇ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਸੀ ਕਿ ਇਹ ਹੜਤਾਲ ਕਰਕੇ ਆਮ ਜਨਤਾ ਨੂੰ ਖੱਜਲ ਖੁਆਰ ਕਰਦੇ ਆ, ਪ੍ਰਾਈਵੇਟਾਂ ਨੂੰ ਮੁਨਾਫਾ ਪਹੁੰਚਾਉਂਦੇ ਆ। ਕਿ ਜਦੋਂ ਤੁਸੀਂ ਜਿਹੜੀ ਆ ਬੱਸਾਂ ਧਰਨੇ ਮੁਜ਼ਾਹਰਿਆਂ ਤੇ ਲੈ ਕੇ ਜਾਂਦੇ ਜਾਂ ਆਪਣੀਆਂ ਰੈਲੀਆਂ ਤੇ ਲੈ ਕੇ ਜਾਂਦੇ ਨੇ, ਉਦੋਂ ਕੀ ਗੱਲ ਜਨਤਾ, ਆਮ ਜਨਤਾ ਖਰਾਬ ਨਹੀਂ ਹੁੰਦੀ? ਉਦੋਂ ਪ੍ਰਾਈਵੇਟ ਨੂੰ ਬੈਨੀਫਿਟ ਨਹੀਂ ਹੁੰਦਾ? ਤੁਸੀਂ ਜੇ ਪੈਸੇ ਹੀ ਦੇਣੇ ਆ, ਤੁਸੀਂ ਪ੍ਰਾਈਵੇਟ ਗੱਡੀਆਂ ਹਾਇਰ ਕਰਕੇ ਧਰਨੇ ਮੁਜ਼ਾਹਰਿਆਂ ਲੈ ਕੇ ਜਾਓ, ਉਹਨਾਂ ਨੂੰ ਪੈਸੇ ਦਿਓ। ਸਰਕਾਰੀ ਉਧਰ ਤਾਂ ਜਾਊਗਾ ਹੀ ਜਾਊਗਾ, ਸਰਕਾਰੀ ਪੈਸਾ ਤੁਹਾਡੇ ਖਜ਼ਾਨੇ ਜਾਊਗਾ। ਇਸ ਕਰਕੇ ਕਿ ਮੰਤਰੀ ਸਾਹਿਬ ਵੱਲੋਂ ਵਾਰੀ-ਵਾਰੀ ਜਥੇਬੰਦੀ ਨੂੰ ਬਦਨਾਮ ਕਰਕੇ ਆਪਣੀਆਂ ਜਿਹੜੀ ਗਲਤੀਆਂ ਉਹਨਾਂ ਨੂੰ ਲੁਕਾਇਆ ਜਾ ਰਿਹਾ ਹੈ।
ਪ੍ਰਧਾਨ ਜੀ, ਇੱਕ ਲਗਾਤਾਰ ਹੀ ਅਹ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਮੀਟਿੰਗ ਚੱਲ ਰਹੀ ਹੈ ਸਰਕਾਰ ਦੇ ਨਾਲ, ਵਾਰ-ਵਾਰ ਜਿਹੜੇ ਹੈਗਾ ਤੁਹਾਡੇ ਵੱਲੋਂ ਦੋਸ਼ ਲਗਾਏ ਜਾ ਰਹੇ ਹੈਗੇ ਆ ਵੀ ਵਾਰ-ਵਾਰ ਮੀਟਿੰਗਾਂ ਹੁੰਦੀਆਂ, ਆਪਦੇ ਵਾਅਦਿਆਂ ਤੋਂ ਭੱਜਦੇ ਨਜ਼ਰ ਆਉਂਦੇ ਆ।
ਸਰਕਾਰ ਨੇ ਹੁਣ ਤੱਕ ਸਾਨੂੰ ਸੱਤਰ ਦੇ ਕਰੀਬ ਮੀਟਿੰਗਾਂ ਦੇ ਚੁੱਕੀ ਹੈ, ਜਿੰਦੇ ਜੋ ਇਹਨਾਂ ਦੇ ਵੱਧ ਤੋਂ ਵੱਧ ਦੋ ਜਾਂ ਤਿੰਨ ਸਾਥੀ ਦੋ ਜਾਂ ਤਿੰਨ ਮੀਟਿੰਗਾਂ ਕੀਤੀਆਂ ਤੇ ਹਰ ਵਾਰੀ ਮੀਟਿੰਗ ਵਿੱਚ ਇਹ ਗੱਲ ਕਹੀ ਜਾਂਦੀ ਕਿ ਅਸੀਂ ਕੁਝ ਸਮੇਂ ਤੱਕ। ਪਿਛਲੇ ਦਿਨਾਂ 'ਚ ਇੱਕ ਸਾਡੀ ਕੈਨੇਡਾ ਸੋਧ ਦੀ ਗੱਲ ਚੱਲੀ ਸੀ ਤੇ ਜਿਹਦੇ ਕਰਕੇ ਹੜਤਾਲ ਕੀਤੀ। ਲਾਲਜੀਤ ਭੁੱਲਰ ਜੀ ਨਾਲ ਮੀਟਿੰਗ ਹੋਈ, ਜਿਹਦੇ 'ਚ ਮੀਟਿੰਗ ਤੋਂ ਬਾਹਰ ਆ ਕੇ ਮੀਡੀਆ 'ਚ ਖੁਦ ਭੁੱਲਰ ਸਾਹਿਬ ਵੱਲੋਂ ਬਿਆਨ ਇਹ ਦਿੱਤਾ ਗਿਆ ਸੀ ਕਿ ਇਹਨਾਂ ਜਿਹੜੀਆਂ ਮੰਗਾਂ ਨੇ, ਜਿਹੜੀ ਕੰਡੀਸ਼ਨਾਂ ਵਾਲੀ ਮੰਗ ਹੈ, ਉਹ ਅਸੀਂ ਮੰਨ ਲਈ ਆ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦਾ ਇੱਕ ਦੋ ਦਿਨ ਲੈਟਰ ਇਸ਼ੂ ਕਰ ਦਾਂਗੇ। ਪਰ ਅੱਜ ਉਸ ਗੱਲ ਨੂੰ ਚਾਰ ਸਾਲ ਹੋ ਗਏ ਆ ਕਿ ਉਹ ਜਿਹੜਾ ਲੈਟਰ ਇਸ਼ੂ ਨਹੀਂ ਕੀਤਾ ਗਿਆ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਆ ਕਿ ਇਹ ਮੀਟਿੰਗਾਂ ਵਾਰ-ਵਾਰ ਭੱਜ ਰਹੇ। ਅੱਜ ਵੀ ਜਿਹੜੀ ਮੀਟਿੰਗ ਹੈ ਉਹ ਸਾਨੂੰ ਜਿੱਥੋਂ ਤੱਕ ਪ੍ਰਸ਼ਾਸਨ ਦੀ ਹਰਕਤ ਵੇਖ ਕੇ ਲੱਗਦਾ ਹੈ ਕਿ ਉਹ ਮੀਟਿੰਗ 'ਚ ਇਹਨਾਂ ਸਾਡਾ ਕੋਈ ਹੱਲ ਨਹੀਂ ਕੱਢਣਾ। ਸੋ ਅਸੀਂ ਸਰਕਾਰ ਨੂੰ ਤੇ ਆਮ ਪਬਲਿਕ ਨੂੰ ਇਹੀ ਬੇਨਤੀ ਕਰਦੇ ਆ ਕਿ ਤੁਸੀਂ ਆਮ ਜਨਤਾ ਨੂੰ ਖੱਜਲ ਖੁਆਰ ਨਾ ਕਰੋ। ਸਰਕਾਰ ਨੂੰ ਕਿ ਆਮ ਜਨਤਾ ਖੱਜਲ ਖੁਆਰ ਕਰਨ ਦੀ ਬਜਾਏ ਤੁਸੀਂ ਜਿਹੜਾ ਸਾਡਾ ਅਦਾਰਾ ਨੂੰ ਬਚਾਉਣ ਦੀ ਗੱਲ ਕਰੋ, ਵਰਕਰਾਂ ਨੂੰ ਰੈਗੂਲਰ ਕਰਨ ਦੀ ਗੱਲ ਕਰੋ।
ਅਹ, ਹਾਂਜੀ ਪ੍ਰਧਾਨ ਜੀ, ਅੱਜ ਕੀ ਕਹਿਣਾ ਚਾਹੋਗੇ ਤੁਹਾਡੇ?
ਸਾਡਾ ਜੀ ਜੋ ਅਠਾਈ ਤਰੀਕ ਤੋਂ ਪ੍ਰੋਗਰਾਮ ਚੱਲ ਰਹੇ ਆ, ਸਾਡਾ ਅਠਾਈ ਤਰੀਕ ਦਾ ਕੋਈ ਪ੍ਰੋਗਰਾਮ ਨਹੀਂ ਕਿਸੇ ਵੀ ਤਰ੍ਹਾਂ ਦਾ। ਰਾਤ ਨੂੰ ਤਿੰਨ ਵਜੇ ਘਰਾਂ 'ਚ ਸਾਡੇ ਰੇਡਾਂ ਕਰਕੇ ਸਾਨੂੰ ਘਰਾਂ ਤੋਂ ਚੱਕਿਆ ਗਿਆ, ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਸਾਡੇ ਸਾਥੀ ਰਹਿ ਗਏ, ਉਹਨਾਂ ਨੇ ਪਿੱਛੋਂ ਕਵਰ ਕੀਤਾ ਤੇ ਡਿਪੂ ਬੰਦ ਕੀਤੇ। ਬਹੁਤ ਸਾਰੇ ਸਾਡੇ ਸਾਥੀਆਂ ਤੇ ਲਾਠੀ ਚਾਰਜ ਕੀਤਾ ਗਿਆ, ਪੱਗਾਂ ਉਹਨਾਂ ਦੀਆਂ ਲਾਹੀਆਂ ਗਈਆਂ, ਕੇਸਾਂ ਦੀ ਬੇਅਦਬੀ ਕੀਤੀ ਗਈ, ਜੋ ਕਿ ਸਾਰਿਆਂ ਨੇ ਇਹਦੀ ਬਹੁਤ ਨਿੰਦਿਆ ਕੀਤੀ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬਹੁਤ ਨੇ ਘਟੀਆ ਕੰਮ ਕਰਵਾਇਆ ਪੁਲਿਸ ਪ੍ਰਸ਼ਾਸਨ ਤੋਂ। ਹੁਣ ਵੀ ਸਾਡੇ ਬਹੁਤ ਸਾਰੇ ਸਾਥੀ ਥਾਣਿਆਂ ਦੇ ਵਿੱਚ ਬੰਦ ਆ, ਕੁਝ ਸਾਡੇ ਸਾਥੀ ਪਟਿਆਲਾ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਤੇ ਪ- ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਵੀ ਇਹ ਤੁਹਾਡਾ ਕੱਚੇ ਮੁਲਾਜ਼ਮਾਂ ਦਾ ਹੱਲ ਕਰਾਂਗੇ, ਪਹਿਲੀ ਕੈਬਨਿਟ ਦੀ ਮੀਟਿੰਗ ਬੁਲਾ ਕੇ ਤੁਹਾਨੂੰ ਪੱਕੇ ਕਰਾਂਗੇ, ਪੱਕੇ ਦਾ ਕੀ ਕਰਨਾ, ਸਾਨੂੰ ਡਾਂਗਾਂ ਦੇ ਨਾਲ ਪੱਕੇ ਕਰੀ ਜਾਂਦੇ ਆ। ਕਿਉਂਕਿ ਇੰਨਾ ਅੱਤਿਆਚਾਰ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਸੀ। ਜੋ ਆਪਣੇ ਹੱਕ ਮੰਗਦੇ ਆ, ਹੱਕ ਮੰਗਣਾ ਸਾਡਾ ਅਧਿਕਾਰ ਆ, ਪਰ ਇਹ ਜਿਹੜੀ ਸਰਕਾਰ ਆ ਸਾਡੇ ਤੇ ਲਾਠੀ ਚਾਰਜ ਕਰਕੇ ਸਾਨੂੰ ਸਾਡੀਆਂ ਮੰਗਾਂ ਤੋਂ ਪਰੇ ਕਰਨਾ ਚਾਹੁੰਦੀ ਆ ਤੇ ਸਾਡੇ ਮਹਿਕਮੇ ਦਾ ਨਿੱਜੀਕਰਨ ਚਾਹੁੰਦਾ ਕਰਨਾ ਚਾਹੁੰਦੀ ਆ। ਸਾਡੇ ਮਹਿਕਮੇ ਦੇ ਵਿੱਚ ਪ੍ਰਾਈਵੇਟ ਕਿਲੋਮੀਟਰ ਬੱਸਾਂ ਪਾਉਣੀਆਂ ਚਾਹੁੰਦੀ ਆ ਪ੍ਰਾਈਵੇਟ ਘਰਾਣਿਆਂ ਦੀਆਂ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ ਵੀ ਸਾਡੇ ਮਹਿਕਮੇ ਦੇ ਵਿੱਚ ਪ੍ਰਾਈਵੇਟ ਬੱਸਾਂ ਨਾ ਪਾਈਆਂ ਜਾਣ। ਪਰ ਇਹ ਵਿਰੋਧ ਕਰਨ ਦੇ ਥਾਂ ਦਿੱਲੀ ਤੋਂ ਜੋ ਵੀ ਇਹਨਾਂ ਦੇ ਆਕਾ ਉਹਨਾਂ ਦੇ ਹੁਕਮ ਆਉਂਦੇ ਆ ਵੀ ਤੁਸੀਂ ਇਹਨਾਂ ਦੇ ਜਿਵੇਂ ਮਰਜ਼ੀ ਕੋਈ ਲਾਠੀ ਚਾਰਜ ਕਰੋ, ਜੋ ਵੀ ਇਹਨਾਂ ਦੇ ਸੰਘਰਸ਼ ਆ ਉਹਨਾਂ ਨੂੰ ਤਾੜ ਵਿੰਡੋ ਕਰੋ ਤੇ ਮਹਿਕਮੇ ਦੇ ਵਿੱਚ ਪ੍ਰਾਈਵੇਟ ਬੱਸਾਂ ਪਵਾਓ। ਪਰ ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਅਸੀਂ ਸਾਡਾ ਰੁਜ਼ਗਾਰ ਆ, ਜੇ ਸਾਡਾ ਮਹਿਕਮਾ ਬਚਿਆ ਰਹੂਗਾ ਤਾਂ ਅਸੀਂ ਇੱਥੇ ਡਿਊਟੀਆਂ ਕਰਾਂਗੇ, ਤੇ ਸਾਡਾ ਮਹਿਕਮਾ ਨਾ ਰਿਹਾ ਤੇ ਅਸੀਂ ਡਿਊਟੀਆਂ ਕਿੱਥੇ ਕਰਾਂਗੇ? ਇਹਦੇ ਲਈ ਸਾਨੂੰ ਜਾਨਾਂ ਵੀ ਦੇਣੀਆਂ ਪੈ ਜਾਣ, ਜੇਲ੍ਹਾਂ 'ਚ ਵੀ ਜਾਣਾ ਪੈ ਜਾਵੇ, ਅਸੀਂ ਪਰਵਾਹ ਨਹੀਂ ਕਰਦੇ, ਕਿਉਂਕਿ ਬਹੁਤ ਸਾਰੇ ਸਾਡੇ ਸਾਥੀ ਅਠਾਈ ਤਰੀਕ ਦੇ ਜੇਲ੍ਹਾਂ 'ਚ ਬੈਠੇ ਆ। ਅੱਜ ਵੀ ਸਾਡੀ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਪੱਟੀ ਦੇ ਵਿੱਚ ਮੀਟਿੰਗ ਆ। ਮੀਟਿੰਗ ਦੇ ਵਿੱਚ ਅਸੀਂ ਤਾਂ ਚਾਹੁੰਦੇ ਕੋਈ ਵਧੀਆ ਖਬਰ ਆਵੇ, ਕੋਈ ਨਾ ਕੋਈ ਹੱਲ ਨਿਕਲੇ, ਪਰ ਜੇ ਕੋਈ ਨਾ ਕੋਈ ਨਹੀਂ ਹੱਲ ਨਿਕਲਦਾ ਤਾਂ ਸਾਡੀ ਜਿਹੜੀ ਸੈਂਟਰ ਬਾਡੀ ਆ ਉਹਦੇ ਵੱਲੋਂ ਕੋਈ ਨਾ ਕੋਈ ਕਾਲ ਆਊਗੀ ਰੋਡ ਬਲੌਕ ਕਰਨ ਦੀ ਜਾਂ ਬੱਸ ਸਟੈਂਡ ਬੰਦ ਕਰਨ ਦੀ, ਤਾਂ ਉਹ 'ਤੇ ਅਸੀਂ ਫੁੱਲ ਚੜਾਉਣੇ ਪੈਣਗੇ।
ਹਾਂਜੀ, ਅੱਜ ਦੇ ਹਾਲਾਤ ਦੇਖ ਕੇ ਫਿਰ ਕੀ ਲੱਗਦਾ?
ਅੱਜ ਦੇ ਹਾਲਾਤ ਦੇਖ ਕੇ ਹੁਣ ਦੇਖ ਰਹੇ ਹਾਂ ਵੀ ਪੁਲਿਸ ਪ੍ਰਸ਼ਾਸਨ ਪੂਰੀ ਹਰਕਤ ਦੇ ਵਿੱਚ ਆ, ਬੱਸ ਸਟੈਂਡ ਪੂਰੀ ਪੁਲਿਸ ਲਾਈ ਹੋਈ ਆ। ਪਰ ਅਸੀਂ ਆਮ ਆਦਮੀ ਪਾਰਟੀ ਨੂੰ ਦੱਸ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਚਾਰ ਸਾਲ ਦਾ ਸਮਾਂ ਬੀਤ ਗਿਆ, ਤੁਸੀਂ ਇੱਕ ਵੀ ਸਰਕਾਰੀ ਬੱਸ ਮਹਿਕਮੇ ਦੇ ਵਿੱਚ ਨਹੀਂ ਪਾਈ ਗਈ। ਜਿਸਦਾ ਅਸੀਂ ਲੰਮੇ ਟਾਈਮ ਤੋਂ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਨੂੰ ਵੀ ਮਹਿਕਮੇ ਦੇ ਵਿੱਚ ਬੱਸਾਂ ਪਾਈਆਂ ਜਾਣ, ਪਰ ਨਹੀਂ ਪਾਈ ਜਾਂਦੀ। ਪਰ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਚਾਰ ਸਾਲ ਬੀਤ ਗਏ, ਇੱਕ ਸਾਲ ਰਹਿ ਗਿਆ, ਉਸ ਤੋਂ ਮੁੜ ਕੇ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਲੈਣ ਆਉਣਾ ਤੇ ਜੇ ਕਿਸ ਤਰ੍ਹਾਂ ਦਾ ਤੁਹਾਡਾ ਸਵਾਗਤ ਕਰਾਂਗੇ ਤੁਹਾਨੂੰ ਵੀ ਪਤਾ ਕਿ ਤੁਹਾਡਾ ਮੁਰਦਾਬਾਦ ਵੀ ਕਰਾਂਗੇ ਤੇ ਠੀਕ ਆ, ਤੁਹਾਡਾ ਸ਼ਾਇਦ ਪਾਥੀਆਂ ਨਾਲ ਵੀ ਸਾਨੂੰ ਸਵਾਗਤ ਕਰਨਾ ਪੈ ਜੇ, ਕਿਉਂ ਜਿੱਦਾਂ ਦੇ ਤੁਸੀਂ ਸਾਡੇ ਨਾਲ ਅੱਜ ਹਾਲਾਤ ਕਰ ਰਹੇ ਆ, ਸਾਡੇ ਤੇ ਲਾਠੀ ਚਾਰਜ ਕਰ ਰਹੇ ਆ, ਸਾਨੂੰ ਜੇਲ੍ਹਾਂ ਵਿੱਚ ਸੁੱਟ ਰਹੇ ਆ, ਤੇ ਫਿਰ ਅਸੀਂ ਵੀ ਤੁਹਾਡੇ ਨਾਲ ਭਲੀ ਨਹੀਂ ਗੁਜ਼ਾਰਾਂਗੇ, ਕਿਉਂਕਿ ਤੁਸੀਂ ਸੱਤਾ ਤੋਂ ਆਉਣ ਤੋਂ ਪਹਿਲਾਂ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਉਹੀ ਜਿਹੜੇ ਅਰਵਿੰਦ ਸਿੰਘ ਕੇਜਰੀਵਾਲ ਇਹਨਾਂ ਦੇ ਮੁਖੀ, ਉਹ ਟੈਂਕੀਆਂ ਤੇ ਚੜ੍ਹ ਕੇ ਜਿੰਨੇ ਵੀ ਸੰਘਰਸ਼ ਕਰਦੇ ਆ, ਉਹ ਟੀਚਰ ਹੋਣ ਭਲਾ ਹੋਰ ਕਿਸੇ ਵੀ ਜਥੇਬੰਦੀ ਦੇ, ਉਹਨਾਂ ਨੂੰ ਥੱਲੇ ਥੱਲੇ ਲਾਇਆ ਜਾਂਦਾ ਸੀ, ਉਹਨਾਂ ਨੂੰ ਪਾਣੀ ਪਿਆਇਆ ਜਾਂਦਾ ਸੀ, ਤੇ ਅੱਜ ਉਹੀ ਜਿਹੜੀ ਸਰਕਾਰ ਆ ਸੱਤਾ ਦੇ ਵਿੱਚ ਆ ਤੇ ਉਹੀ ਇਹਨਾਂ ਤੇ ਅੱਤਿਆਚਾਰ ਕਰ ਰਹੀ ਆ।